ਵਾਰਦਾਤ ਕੋਈ ਨਹੀਂ ਹੋਈ ਜੀ ਨਾਮ ਮੇਰਾ ਬਲਵਿੰਦਰ ਸਿੰਘ ਆ ਵਾਰਦਾਤ ਕੋਈ ਨਹੀਂ ਹੋਈ ਅਸੀਂ ਤਾਂ ਛੋਟੇ ਤੇ ਗੱਲ ਪੈਂਦਾ ਸੀ ਅਸੀਂ ਹੱਥ ਜੋੜਦੇ ਆ ਤੇ ਉਹਨੇ ਮੈਂ ਗੇਟ ਖੋਲਿਆ ਉਹਨੇ ਕੁੜੀ ਹੋਏ ਨੇ ਗੋਲੀ ਮਾਰ ਦਿੱਤੀ ਔਰ ਕੋਈ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਕੀ ਨਾਂ ਸੀ ਕੀ ਨਾਂ ਸੀ ਉਹ ਦੋ ਜਣੇ ਹਜੇ ਜੀ ਨਾਂ ਨਹੀਂ ਇੱਕ ਦਾ ਨਾਂ ਤੇ ਹਰਜੀਤ ਸਿੰਘ ਆ ਦੂਜੇ ਦਾ ਉਹ ਮੁੰਡੇ ਦਾ ਮੈਨੂੰ ਨਾਂ ਤਾਂ ਨਹੀਂ ਗਾ ਪਤਾ ਕਾਲੂ ਕਾਲੂ ਮਤਲਬ ਕੀ ਕਾਲੀ ਗੋਲੀ ਕੋਈ ਸਮਝ ਨਹੀਂ ਕੋਈ ਆਈ ਕੀ ਕਹਿੰਦੇ ਕੀ ਆ ਕੇ ਤੁਹਾਨੂੰ ਸਾਨੂੰ ਕੁਝ ਵੀ ਨਹੀਂ ਕਿਹਾ ਜੋ ਨਾਵੇਂ ਤੁਹਾਨੂੰ ਆਖੀ ਉਹਨੇ ਭੇਜੋਨੇ ਗੋਲੀ ਬਾੜ ਦਿੱਤੀ ਤੇ ਅਸੀਂ ਭੱਜਣਾ ਠੀਕ ਬਸੇ ਪੈ ਗਈ ਆ ਕਿੰਨੀਆਂ ਗੋਲੀਆਂ ਵਜੀ ਤੁਹਾਡੇ ਮੇਰੇ ਆ ਦੋ ਹੀ ਲੱਗੀਆਂ ਜੀ ਥੱਲੇ ਹਾਂਜੀ ਪੁਲਿਸ ਆਈ ਮੌਕੇ ਤੇ ਹਾਂ ਪੁਲਿਸ ਆਈ ਉਹਨਾਂ ਮੁੰਡੇ ਫੜ ਲਏ ਇੱਕ ਤੇ ਮੌਕੇ ਤੇ ਫੜ ਲਿਆ ਇੱਕ ਉਹਨਾਂ ਬਾਅਦ ਫੜ ਲਿਆ ਹਾਂਜੀ ਇਹ ਬਦਲੇ ਕੋ ਪਹਿਲਾਂ ਪੁਲਿਸ ਗੋਲੀ ਚਲਾਈ ਕਿਤੇ ਗੋਲ ਕ ਉਹ ਪਹਿਲਾਂ ਸਕੂਲੇ ਚਲਾਈ ਆ ਜੀ ਅਸੀਂ ਤੇ ਐਵੇਂ ਤੁਹਾਨੂੰ ਕਹ ਰਹੀਏ ਅਸੀਂ ਕਦੀ ਕਦੀ ਬਾਹਰ ਨਹੀਂ ਗਏ ਆਏ ਆਪਣੇ ਕੰਮ ਨੇ ਆਇਆ ਵਾ ਫੇਤਨ ਕੋ ਲੈ ਕੇ ਆਇਆ 99 ਤੋਂ ਛੋਟਾ ਜਿਹਾ ਕੋ ਲੈ ਕੇ ਆਇਆ ਤੇ ਉਹ ਮੁੰਡਾ ਸਾਡੇ ਸਰਪੰਚ ਆ ਤੇ ਉਹ ਹੋਈ ਲਾ ਗਿਆ ਜੰਮ ਫੜ ਕੇ ਜਿੰਨਾਂ ਗੋਲੀ ਚਲੇ ਹਾਂਜੀ ਇਹਨਾਂ ਗੋਲੀ ਚਲੇ ਦੋ ਫੜੇ ਗਏ ਉਹ ਦੋਵੇਂ ਫੜੇ ਗਏ ਕਿਨੇ ਫੜੇ ਹਾਂਜੀ ਕਿਨੇ ਫੜਿਆ ਪਤਾ ਨਹੀਂ ਜੇ ਕਿਨੇ ਫੜਿਆ ਮੈਂ ਜਿਵੇਂ ਤੁਹਾਨੂੰ ਸਾਡੇ ਮੈਨੂੰ ਪਤਾ ਹੀ ਨਹੀਂਗਾ ਕਿੰਨੇ ਫੜਿਆ ਦਾ ਕੱਲੇ ਨਹੀਂ ਹਾਂਜੀ ਇੱਕ ਪੇਸ਼ੈਂਟ ਆਏ ਸੀ ਗ੍ਰਾਟੀ ਸਾਡੇ ਕੋਲ ਪੇਸ਼ੈਂਟ ਦਾ ਨਾਮ ਬਲਵਿੰਦਰ ਸਿੰਘ ਹੈਗਾ 62 ইয়ার এজ ਹੈ ਮੇਲ ਪੇਸ਼ੈਂਟ ਹੈ ਸੋ ਰੈਟੀ ਸਰਜੀਕਲ ਹਿਸਟਰੀ ਆਫ ਗਨ ਸ਼ਾਟ ਨਾਲ ਆਏ ਸੀਗੇ ਬੇਸਿਕਲੀ ਪੇਸ਼ੈਂਟ ਦੇ ਐਗਜ਼ਿਟ ਤੇ ਐਂਟਰੀ ਵੂਨਸ ਹੈਗੇ ਨੇ ਐਸਾ ਜੋ ਐਕਸਰਸ ਕੀਤੇ ਨੇ ਉਹਦੇ ਵਿੱਚ ਕੋਈ ਬੁਲੇਟ ਤਾਂ ਅਵੇਲੇਬਲ ਨਹੀਂ ਹੈ ਇਸ ਵੇਲੇ ਸੋ ਐਸਲੇ ਕੋਈ ਬੋਨੀ ਇੰਜਰੀ ਨਜ਼ਰ ਨਹੀਂ ਆ ਰਹੀ ਹੈ ਬੋਨੀ ਜਾਂ ਵੈਸਟਰਨ ਜੀ ਕੋਈ ਕਾਸ ਨਜ਼ਰ ਨਹੀਂ ਆ ਰਹੀ ਹੈ ਸੋ ਐਸਲੇ ਪੇਸ਼ੈਂਟ ਸਰਦੀਕਲ ਅਬਜ਼ਰਵੇਸ਼ਨ ਚ ਹੈਗਾ ਜੋ ਪੇਸ਼ੈਂਟ ਜਿਹੜੇ ਵੂਂਡ ਸਚਰੇਬਲ ਸੀਗੇ ਸਚਰ ਕਰ ਚੁਕੇ ਆ ਸੋ ਹੱਲੇ ਪੇਸ਼ੈਂਟ ਅਬਜ਼ਰਵੇਸ਼ਨ ਦੇ ਵਿੱਚ ਹੈ ਪਰ ਕਿਹੜੀ ਕਿਹੜੀ ਲੱਤ ਅਫੈਕਟ ਕੀਤਾ ਹੈਗਾ ਇੱਕ ਵੂਂਡ ਨੇ ਰਾਈਟ ਲੈਫਟ ਸਾਈਡ ਤੇ ਹੈਗਾ ਦੋ ਵੂਂਡ ਬਿਲੋ ਨੀ ਹੈਗੇ ਨੇ ਬਾਈ ਲੈਟਰ ਲੋ ਲੋ ਲਿਮ ਤੇ ਐਸਲੇ ਵੂਂਡ ਹੈਗੇ ਨੇ ਸੋ ਜਿਹੜੇ ਸਚਰੇਬਲ ਸੀਗੇ ਸਚਰ ਕਰ ਚੁਕੇ ਆ ਸੋ ਐਸਲੇ ਕੋਈ ਬੋਨੀ ਇੰਜਰੀ ਨਹੀਂ ਹੈ ਸੋ ਪੇਸ਼ੈਂਟ ਅਬਜ਼ਰਵੇਸ਼ਨ ਦੇ ਵਿੱਚ ਹੈ ਇਸ ਲਈ ਆਈਸੀਯੂ बुलेट कोई अवेलेबल तो नहीं है जो एक्सेस किए हैं उसके बुलेट तो नहीं मिली है जो अलैज हिस्ट्री गन शॉट की हिस्ट्री हैगी है वे एंट्री तो एग्जिट बोल मिले ने बुलेट फिलहाल एक्सरेज नहीं नज़र आई है जी